Sons, uh, married into the uh, dynasties down in Europe, and uh, also supposed to share the defense of Russia.
ਅੱਜ ਮੈਂ ਤੁਹਾਨੂੰ ਇੱਕ ਬੜੀ interesting ਚੀਜ਼ ਦਿਖਾਉਣ ਚੱਲਿਆ। ਸੈਂਟਾਗੋਨ village ਹੈ ਸਵੀਡਨ the. ਇਹ ਪਿੰਡ ਦੇ ਵਿੱਚ ਨਾ ਇਹਨਾਂ ਪਿੰਡ ਦੀਆਂ ਸਾਰੀਆਂ ਪੁਰਾਣੀਆਂ ਡਰੈਸਾਂ, ਪਿੰਡ ਦੇ shoe, ਠੀਕ ਹੈ, ਪਿੰਡ ਦੇ ਖਿਡੌਣੇ ਪੁਰਾਣੇ ਸਾਰੇ ਸਾਂਭ ਕੇ ਰੱਖੇ ਹੋਏ ਨੇ।
Not the best thing. But she is still famous. Today they are walking uh, a, a part of the, the lane between uh, Stockholm and Uppsala, a different uh, walk with her name, Ingegärds uh, Leden.
ਤੇ ਚਲੋ ਮੈਂ ਤੁਹਾਨੂੰ museum the
So she still is very not as
tour ਦਿਖਾਉਣ ਦੀ ਕੋਸ਼ਿਸ਼ ਕਰਦਾ।
Let's go up. The museum is open for you every day, not Mondays, and walk in there to look at the rest.
ਆ ਇਹਨਾਂ ਦੇ ਪਿੰਡ ਦੀਆਂ ਪੁਰਾਣੀਆਂ ਤਸਵੀਰਾਂ ਨੇ ਤੇ ਆਹ ਖਿਡੌਣੇ ਨੇ, ਆਹ ਪਿੰਡ ਦੇ ਪੁਰਾਣੇ ਬਰਤਨ ਇੱਥੇ ਰੱਖੇ ਹੋਏ ਨੇ। ਫਿਰ ਅੱਗੇ ਆਓ ਤਾਂ ਇਹ ਟਾਈਪਰਾਈਟਰ, ਚਾਕ, ਠੀਕ ਆ, ਤੇ ਕੁਛ ਕਿਤਾਬਾਂ, ਫੋਟੋਆਂ। ਬੜਾ ਵਧੀਆ ਕਿ ਆਪਣੇ ਹਰੇਕ ਪਿੰਡ ਵਿੱਚ ਆਪਾਂ ਨੂੰ ਵੀ ਸਾਰਿਆਂ ਨੂੰ ਇਕੱਠੀਆਂ ਕਰਕੇ ਚੀਜ਼ਾਂ ਪੁਰਾਣੀਆਂ ਰੱਖ ਲੈਣੀਆਂ ਚਾਹੀਦੀਆਂ ਨੇ, ਤਾਂ ਕਿ ਆਪਾਂ ਵੀ ਪਿੰਡ ਦਾ ਕੋਈ ਮਿਊਜ਼ੀਅਮ ਬਣਾਈਏ। ਦੇਖੋ, ਇਹ ਸਾਰੇ ਆਪਣੇ ਪਿੰਡ ਦੇ ਪੁਰਾਣੀਆਂ ਤੋਂ ਪੁਰਾਣੀਆਂ ਆਪਣੇ ਘਰਾਂ ਦੇ ਵਿੱਚ ਵੀ ਫੋਟੋਆਂ ਹੁੰਦੀਆਂ ਨੇ, ਅਤੇ ਅਗਰ ਆਪਾਂ ਸਾਰੇ ਉਹਨਾਂ ਨੂੰ ਕਲੈਕਟ ਕਰਕੇ ਰੱਖੀਏ ਤਾਂ ਇੱਕ ਪਿੰਡ ਦਾ ਵਧੀਆ ਮਿਊਜ਼ੀਅਮ ਬਣ ਸਕਦਾ। ਆਹ ਦੇਖੋ, ਇਹ ਪੁਰਾਣਾ ਫੋਨ, ਆਹ ਟੱਲ, ਪਿੰਡ ਦੀਆਂ ਕੁਛ ਪੁਰਾਣੀਆਂ ਯਾਦਾਂ, ਠੀਕ ਹੈ, ਅਤੇ ਸਾਰਾ ਕੁਛ ਪਿੰਡ ਬਾਰੇ ਲਿਖਿਆ ਹੋਇਆ ਇਹਨਾਂ ਨੇ। ਆਹ ਭਾਂਡੇ ਨੇ ਇਹਨਾਂ ਦੇ ਪਿੰਡ ਦੇ ਪੁਰਾਣੇ। ਅਤੇ ਆਪਾਂ ਅਕਸਰ ਗੁਰਦੁਆਰਿਆਂ ਵਿੱਚ ਬਾਬਿਆਂ ਦੇ ਦੀਆਂ ਪੁਰਾਣੀਆਂ ਚੀਜ਼ਾਂ ਦੇਖਦੇ ਹਾਂ, ਪਰ ਆਪਣੇ ਲੋਕਾਂ ਦੇ ਵਿੱਚ ਆਪਣੀਆਂ ਜਿਹੜੀਆਂ ਪੁਰਾਤਨ ਚੀਜ਼ਾਂ ਹੁੰਦੀਆਂ ਸੀ, ਉਹਨਾਂ ਨੂੰ ਅਸੀਂ ਇਕੱਠੀਆਂ ਕਰਕੇ ਕਦੇ ਨਹੀਂ ਸਾਂਭਦੇ। ਆਹ ਇੱਕ ਵੀਡੀਓ ਚੱਲਦੀ ਹੈਗੀ ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਕਿਸ ਤਰੀਕੇ ਨਾਲ ਇੱਕ ਮੋਚੀ ਆਪਣਾ ਲੈਦਰ ਦੇ ਸ਼ੂ ਬਣਾ ਰਿਹਾ। ਆਹ ਲੈਦਰ ਆ ਪੁਰਾਣਾ, ਅਤੇ ਆ ਇਹਨਾਂ ਦੇ ਪੁਰਾਣੇ ਕੱਪੜੇ ਰੱਖੇ ਹੋਏ ਨੇ ਆਪਣੇ। ਇਹ ਜਿਸ ਤਰੀਕੇ ਨਾਲ ਆਪਣੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਿਊਜ਼ੀਅਮ ਆ, ਇਹ ਹਰ ਇੱਕ ਪਿੰਡ ਦੇ ਵਿੱਚ ਆਪਣਾ ਮਿਊਜ਼ੀਅਮ ਬਣਾ ਕੇ ਰੱਖਦੇ ਨੇ, ਤਾਂ ਜੋ ਪਿੰਡ ਦੀਆਂ ਸਾਰੀਆਂ ਚੀਜ਼ਾਂ ਲੋਕ ਇਕੱਠੀਆਂ ਕਰਕੇ ਇੱਕ ਜਗ੍ਹਾ 'ਤੇ ਉੱਤੇ ਸਟੋਰ ਕਰ ਲੈਂਦੇ ਨੇ। ਆਹ ਟੋਪੀਆਂ ਇਹਨਾਂ ਦੀਆਂ, ਪਿੰਡ ਦੀ ਪੁਰਾਣੀਆਂ ਤਸਵੀਰਾਂ। ਬੜਾ ਵਧੀਆ ਲੱਗਿਆ ਕਿ ਇਹ ਇਹਨਾਂ ਦਾ ਕੋਈ ਤਰ੍ਹਾਂ ਦਾ ਬਾਥਰੂਮ ਬਣਾਇਆ ਹੋਇਆ। ਕੰਟਰ, ਪੁਰਾਣੀ ਮਸ਼ੀਨ, ਹੂੰ ਅੱਗੇ ਲੋਕ ਲੱਗਿਆ ਹੋਇਆ, ਪੁਰਾਣਾ ਦਰਵਾਜ਼ਾ, ਜਿਵੇਂ ਖਿੜਕੀਆਂ ਬਾਰੀਆਂ ਹੁੰਦੀਆਂ ਨੇ। ਦੂਸਰੇ ਪਾਸੇ ਚੱਲਦੇ ਹਾਂ, ਦੇਖਦੇ ਹਾਂ ਕੀ ਚੀਜ਼ ਹੈ। ਥੋੜ੍ਹਾ ਹੌਲੀ ਇਸ ਕਰਕੇ ਬੋਲੀਦਾ ਕਿਉਂਕਿ ਇੱਥੇ ਥੋੜ੍ਹੀ ਆਵਾਜ਼। Hi, how are you doing?
I'm good, how are you?
Okay, it's your village museum.
Excuse me?
It's a village museum.
It's the museum, right?
Ah, yeah, right.
Jag står och pratar med min hand så det är helt genomblåst.
Ser ut att behöva lite värme.
Hi, it's very nice.
Yes.
And the all old stuff you have collected.
It, yes, you can take with you five things and then you can pick up five things from here, take with you home.
Okay. Okay, thank you. ਹਾਂ, ਆਪਣਾ ਇਹਨਾਂ ਦੇ ਸਾਰੇ ਗਹਿਣੇ ਗੱਟੇ ਪੁਰਾਣੇ।
ਇਕੱਠੇ ਕੀਤੇ ਹੋਏ ਨੇ ਇਹਨਾਂ ਨੇ। ਔਰ ਇੱਕ ਸੰਦ ਜਿਸ ਜੋ ਅਸੀਂ ਵਗਾ ਕੇ ਨਾ ਕਬਾੜ 'ਚ ਮਾਰਦੇ ਹਾਂ, ਉਹ ਹਰ ਚੀਜ਼ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਹੈ ਅਤੇ ਗਾਹਾਂ ਆਪਣੇ ਬੱਚਿਆਂ ਤੱਕ ਪਹੁੰਚਾਉਣ ਲਈ। ਜੇ ਤੁਸੀਂ ਕਿਸੇ ਮਿਊਜ਼ੀਅਮ ਮਿਊਜ਼ੀਅਮ ਦੇ ਵਿੱਚ ਨਹੀਂ ਦੇਣੀ ਤਾਂ ਘੱਟੋ ਘੱਟ ਆਪਣੀਆਂ ਪੁਰਾਣੀਆਂ ਚੀਜ਼ਾਂ ਆਪਦੇ ਘਰ ਦੇ ਡਰਾਇੰਗ ਰੂਮ ਦੇ ਵਿੱਚ ਤਾਂ ਸਾਂਭ ਕੇ ਰੱਖ ਲਿਆ ਕਰੋ, ਤਾਂ ਕਿ ਉਹ ਗਾਹਾਂ ਤੋਂ ਗਾਹਾਂ ਆਪਣੇ ਬੱਚਿਆਂ ਤੱਕ ਪਹੁੰਚ ਸਕਣ।